ਅੰਮ੍ਰਿਤਸਰ ਵਿੱਚ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪੁਲਿਸ ਅਧਿਕਾਰੀ ਆਪਣੀ ਨੌਕਰੀ ਖਤਮ ਕਰਨ ਤੋਂ ਬਾਅਦ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਅਤੇ ਰਸਤੇ ਵਿੱਚ ਉਸ ਦੀ ਗੱਡੀ ਇੱਕ ਖੜੇ ਟਰਾਲੇ ਵਿੱਚ ਜਾ ਵੱਜੀ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਗੱਡੀ ਓਵਰ ਸਪੀਡ ਸੀ ਅਤੇ ਗੱਡੀ ਦਾ ਟਾਇਰ ਪੈਂਚਰ ਹੋਣ ਕਾਰਨ ਉਸ ਤੋਂ ਗੱਡੀ ਸੰਭਾਲੀ ਨਹੀਂ ਗਈ, ਜਿਸ ਕਾਰਨ ਉਹ ਕੈਂਟਰ ਵਿੱਚ ਜਾ ਵੱਜੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ ਤੇ ਕੀ ਹੋਇਆ ਕੀ ਜੀ ਇੱਥੇ?
ਭਾਈ ਮੇਰਾ ਜਗਜੀਤ ਸਿੰਘ ਸੰਧੂ ਜੀ।
ਹਾਂਜੀ, ਆਈਡੀ ਤੋਂ ਤਾਂ
ਅਤੇ ਭਾਅ ਜੀ ਇਹ ਨਾ ਉਦੋਂ ਹਾਲੇ ਥੋੜ੍ਹਾ ਚਾਨਣ ਸੀਗਾ, ਟਰੱਕ ਗੱਡੀ ਆ ਰਹੀ ਸੀ ਕਾਫੀ ਓਵਰ ਸਪੀਡ, ਕਮ ਸੇ ਕਮ ਡੇਢ ਸੌ ਸਪੀਡ 'ਤੇ ਹੋਣੀ। ਅਗਲਾ ਟਾਇਰ ਫਟ ਗਿਆ। ਇੱਥੇ ਟਰੱਕ ਖਲੋਤਾ ਸੀਗਾ ਸਰਵਿਸ ਰੋਡ 'ਤੇ, ਉਹਦੇ ਪਿੱਛੇ ਵੱਜਿਆ ਜੀ ਆ ਕੇ ਅਤੇ ਉਹ ਮੁੰਡੇ ਦੀ ਕਹਿੰਦੇ ਡੈਥ ਹੋ ਗਈ ਹੈ ਸ਼ਾਇਦ।
ਮੁੰਡਾ ਵੀ ਪੰਜਾਬ ਪੁਲਿਸ 'ਚ ਕਹਿੰਦੇ ਮੁਲਾਜ਼ਮ ਸੀ?
ਬਲਾਸਟ ਬਲੂਸਟ ਹੋਇਆ ਗੱਡੀ ਦਾ?
ਹਾਂਜੀ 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 ਹਾਂਜੀ।
ਮੁਲਾਜ਼ਮ ਹੈਗਾ ਸੀ? ਕਿੱਥੇ ਡਿਊਟੀ ਕਿੱਥੇ ਹੈਗੀ ਸੀ ਉਹਨਾਂ ਦੀ?
ਇੱਥੇ ਹੀ ਕਹਿੰਦੇ ਆ ਸ਼ਾਇਦ ਓਸੀ ਬ੍ਰਾਂਚ ਦਿਹਾਤੀ।
ਦਿਹਾਤੀ, ਦਿਹਾਤੀ। ਦਿਹਾਤੀ 'ਚ ਹੈਗੀ ਸੀ।
ਹਾਂਜੀ ਹਾਂਜੀ।
ਤੇ ਪਰਿਵਾਰ 'ਚ ਹੋਰ ਕੋਈ ਆਏ, ਕੋਈ ਫੈਮਿਲੀ ਮੈਂਬਰ ਉਹਨਾਂ ਦਾ ਆਇਆ?
ਨਹੀਂ ਵੀਰੇ, ਇੱਥੇ ਨਹੀਂ ਕੋਈ ਆਇਆ ਯਾਰ।
ਗੱਡੀ ਗੁੱਡੀ ਦਾ ਕੋਈ ਬਲਾਸਟ ਵੀ ਹੋਇਆ ਜੀ ਕੋਈ?
ਗੱਡੀ ਦਾ ਟਾਇਰ ਫਟਿਆ ਜੀ ਅਗਲਾ।
ਗੱਡੀ ਦੇ ਹਾਲਾਤ ਕਿੱਦਾਂ ਦੇ ਲੱਗ ਰਹੇ?
ਗੱਡੀ ਤਾਂ ਜੀ ਬਿਲਕੁਲ ਡੈਮੇਜ ਹੋ ਗਈ ਹੈ ਜੀ, ਟੋਟਲ ਲੋਸ ਹੋ ਗਈ ਗੱਡੀ ਦੀ।
ਤੇ ਬੰਦੇ ਦਾ ਕੋਈ ਜਾਨੀ ਨੁਕਸਾਨ?
ਬੰਦੇ ਦੀ ਡੈਥ ਹੋ ਗਈ ਹੈ ਜੀ, ਬੰਦੇ ਦਾ ਬਹੁਤ ਜ਼ਿਆਦਾ ਸੱਟਾਂ ਸੀਗੀਆਂ।
ਮੌਕੇ ਤੇ ਹੀ?
ਹਾਂਜੀ, ਮੌਕੇ।
ਠੀਕ ਹੈ।
ਓਕੇ।
ਹਾਂਜੀ ਭਾਜੀ, ਇਹ ਐਕਸੀਡੈਂਟ ਕਿੱਦਾਂ ਹੋਇਆ, ਕੁਝ ਪਤਾ ਹੈ?
ਭਾਜੀ, ਅਜੇ ਕੁਛ ਪਤਾ ਨਹੀਂ ਲੱਗਾ ਵੀ ਕਿਵੇਂ ਹੋਇਆ ਵਾ। ਅਜੇ ਆਪਾਂ ਵੀ ਨੇਬਰ ਆ ਉਹਨਾਂ ਦੇ, ਪਤਾ ਲੱਗਾ ਘਰ ਦੇ ਵਿੱਚ ਤਾਂ ਆਪਾਂ ਦੇਖਣ ਆਏ ਵੀ ਕੀ ਚੱਕਰ ਹੋਇਆ।
ਹਾਂਜੀ।
ਹਾਂਜੀ, ਕਹਿੰਦੇ ਗੱਡੀ ਇੱਧਰੋਂ ਆ ਰਹੀ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਪੈਂਚਰ ਹੋਇਆ, ਉਹਦੇ ਨਾਲ ਹੋਇਆ ਐਕਸੀਡੈਂਟ।
ਗੱਡੀ ਪਲਟ ਗਈ।
ਇਹ ਕੀ ਕੰਮ ਕਰਦੇ ਸੀ ਜੀ ਇਹਨਾਂ ਦੇ?
ਇਹ ਪੰਜਾਬ ਪੰਜਾਬ ਪੁਲਿਸ ਦੇ ਵਿੱਚ ਤਕਰੀਬਨ ਤੀਹ ਸਾਲ ਦੀ ਉਮਰ ਹੋਣੀ ਉਹਨਾਂ ਦੀ।
ਪਰਿਵਾਰ 'ਚ ਕੌਣ ਕੌਣ ਹੈਗਾ?
ਸਿਸਟਰ ਨੇ, ਇਕੱਲਾ ਹੀ ਸੀ ਬੇਟਾ ਮੇਰੇ ਨਾਲ। ਹਾਂਜੀ ਹਾਂਜੀ ਹਾਂਜੀ।
ਕੱਲੇ ਕੱਲੇ? ਕਿੰਨੀਆਂ ਭੈਣਾਂ?
ਤਿੰਨ ਸਿਸਟਰ ਨੇ ਇਹਨਾਂ ਦੀਆਂ।
ਤਿੰਨ ਸਿਸਟਰ, ਕੱਲਾ ਭੈਣ।
ਕਿਹੜੀ ਜਗ੍ਹਾ ਤੇ ਕਰਦੇ ਸੀ ਪੁਲਿਸ?
ਇਹਨਾਂ ਨਹੀਂ ਪਤਾ ਭਾਜੀ ਕਿੱਥੇ ਕਰ ਰਹੇ ਨੇ, ਅੰਮ੍ਰਿਤਸਰ ਦੇ ਵਿੱਚ ਹੀ ਸੀ।
ਤੇ ਹੁਣ ਡੈੱਡ ਬੋਡੀ ਕਿੱਥੇ ਲੈ ਗਏ?
ਅਮਨਦੀਪ ਹਸਪੀਟਲ ਲੈ ਗਏ ਨੇ।
ਤੇ ਪਰਿਵਾਰ 'ਚ ਕਿਸ ਤਰ੍ਹਾਂ ਕੋਈ?
ਨਹੀਂ, ਪਰਿਵਾਰ ਦੇ ਵਿੱਚ ਆਪਾਂ ਵੀ ਨੇਬਰ ਹਾਂ, ਪਰਿਵਾਰ ਦੇ ਵਿੱਚ ਹੁਣ ਮੈਨੂੰ ਚੀਕ ਚਿਹਾੜਾ ਸੁਣ ਕੇ ਤੇ ਫਿਰ ਭੱਜੇ ਆਏ, ਦੇਖਿਆ ਤੇ ਉਹ ਕਹਿੰਦੇ ਵੀ ਇੱਦਾਂ ਵਾ, ਤੇ ਉਹ ਦੇਖਣ ਲਈ ਆਏ ਸੀ ਵੀ ਕੀ ਹੋਇਆ ਮੌਕੇ ਤੇ।
ਉੱਥੇ ਪਰਿਵਾਰ ਨੂੰ ਪਤਾ ਜੀ ਉਹਦੇ?
ਪਰਿਵਾਰ ਨੂੰ ਹਾਂਜੀ ਲੱਗ ਗਿਆ ਪਤਾ ਜੀ ਪਰਿਵਾਰ ਨੂੰ।
ਭਾਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ ਤੇ ਕੀ ਹੋਇਆ ਕੀ ਇੱਥੇ?
ਮੇਰਾ ਨਾਮ ਮਨਪ੍ਰੀਤ ਸਿੰਘ ਸਰ, ਮੈਂ ਇੱਧਰੋਂ ਬਾਈਪਾਸ ਤੋਂ ਆ ਰਿਹਾ ਸੀ ਕੋਠੀ ਤੋਂ।
ਹਾਂਜੀ।
ਠੀਕ ਹੈ ਜੀ, ਮੌਕੇ ਤੇ ਵੇਖਿਆ ਤੇ ਸਾਰੇ ਖੜੇ ਸੀ। ਸੱਤ ਚਾਲੀ ਦਾ ਟਾਈਮ ਐਕਸੀਡੈਂਟ ਦਾ। ਉਹ ਵੀਰ ਕਹਿੰਦੇ ਡਿਊਟੀ ਤੋਂ ਆ ਰਿਹਾ ਬਾਈਪਾਸ ਤੋਂ। ਉਹਨੇ ਜਦੋਂ ਇੱਧਰੋਂ ਗੱਡੀ ਮੋੜੀ, ਬਾਈਪਾਸ ਤੇ ਆ ਡਿਵਾਈਡਰ 'ਚ ਵੱਜੀ ਆ। ਲੋਕੇ ਤੇ ਉਹ ਕਹਿੰਦੇ ਆ ਵੀ ਡਿਵਾਈਡਰ ਗੱਡੀ ਦਾ ਟਾਇਰ ਪਾੜ ਗਿਆ। ਟਾਇਰ ਪਾਟਣ ਕਰਕੇ ਰੋਂਗ ਸਾਈਡ ਟਰੱਕ ਖੜਾ ਸੀ, ਉਹ 'ਚ ਵੱਜ ਕੇ ਗੱਡੀ ਪਲਟ ਗਈ।
ਸਰ, ਗੱਡੀ ਦੇ ਹਾਲਾਤ ਵੇਖ ਕੇ ਲੱਗਦਾ ਵੀ ਐਕਸੀਡੈਂਟ ਬਹੁਤ ਜ਼ਿਆਦਾ ਜ਼ਬਰਦਸਤ ਹੋਇਆ।
ਸਪੀਡ ਮੌਕੇ ਤੇ ਆਪਾਂ ਵੇਖੀ ਨਹੀਂ ਹੈ ਸਰ ਕਿੰਨੀ ਸਪੀਡ ਹੈਗੀ ਸੀ, ਪਰ ਅਸੀਂ ਇੱਕ ਘੰਟਾ ਲੇਟ ਆਏ ਹਾਂ। ਮੈਂ ਬਾਈਪਾਸ ਤੋਂ ਆ ਰਿਹਾ ਡਿਊਟੀ ਤੋਂ।
ਕੋਈ ਜਾਨੀ ਨੁਕਸਾਨ?
ਗੱਡੀ
ਜਾਨੀ ਨੁਕਸਾਨ ਗੱਡੀ ਦਾ, ਚਲੋ ਵੀਰ ਜਿਹੜਾ ਪੰਜਾਬ ਪੁਲਿਸ ਨੌਕਰੀ ਕਰਦਾ, ਉਹਦੀ ਡੈਥ ਹੋ ਗਈ ਹੈ ਜੀ ਤੇ ਬਾਕੀ ਉਹਨੂੰ ਲੈ ਕੇ ਗਏ ਹਸਪੀਟਲ।
ਗੱਡੀ ਦੇ ਹਾਲਾਤ ਕਿੱਦਾਂ ਦੇ ਲੱਗ ਰਹੇ ਆ?
ਗੱਡੀ ਦੇ ਹਾਲਾਤ ਵੀਰ ਜੀ ਬਹੁਤ ਭਿਆਨਕ ਲੱਗ ਰਹੇ ਆ। ਐਕਸੀਡੈਂਟ ਤੇਜ਼ ਲੱਗ ਰਿਹਾ, ਸਪੀਡ ਵੀ ਕਾਫੀ ਲੱਗ ਰਹੀ ਵੀਰ ਦੀ।
ਕਿੰਨਾ ਕੁ ਸਮਾਂ ਹੋ ਗਿਆ ਜੀ?
ਸਮਾਂ ਸੱਤ ਚਾਲੀ ਦਾ ਪੌਣੇ ਅੱਠ ਦਾ ਟਾਈਮ ਹੈਗਾ।
ਹਾਂਜੀ ਸਰ, ਜਿਹੜਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਤੇ ਕਿੱਥੇ ਹੋਇਆ?
ਇਹ ਸਰ ਖੰਨਾ ਪੇਪਰ ਮਿਲ ਦੇ ਸਾਹਮਣੇ ਸਕਾਰਪੀਓ ਗੱਡੀ ਸੀ ਤੇ ਇਧਰੋਂ ਆਉਣ ਡਈ ਸੀ ਆਪਣਾ ਦਬੁਰਜੀ ਸਾਈਡ ਵੱਲੋਂ, ਇਹ ਇੱਧਰ ਨੂੰ ਜਾਣ ਡਈ ਸੀ ਅ, ਫਤਿਹਗੜ੍ਹ ਚੂੜੀਆਂ ਨੂੰ, ਤੇ ਇਹ 'ਚ ਮੁਲਾਜ਼ਮ ਹੀ ਸਾਡਾ ਤੇ ਉਹਦੀ ਜਿਹੜਾ ਟਾਇਰ ਪੈਂਚਰ ਹੋਇਆ ਗੱਡੀ ਦਾ, ਤੇ ਗੱਡੀ ਦਾ ਟਾਇਰ ਪੈਂਚਰ ਹੋਣ ਕਰਕੇ ਉਹਦੀ ਗੱਡੀ ਜਿਹੜੀ ਆ ਬਾਹਰ ਮੁੜ ਕੇ ਪਲਟੀਆਂ ਖਾ ਗਈ। ਹੁਣ ਉਹਨੂੰ ਵੈਸੇ ਅਮਨਦੀਪ ਹੋਸ ਹੋਸਪਿਟਲ ਖੜਿਆ ਮੁੰਡੇ ਨੂੰ, ਬਾਕੀ ਉੱਥੋਂ ਪਤਾ ਲੱਗੂਗਾ ਕੀ ਉਹਦਾ ਹਾਲਾਤ ਹੈਗੇ ਮੁੰਡੇ ਦੇ।
ਕਿੰਨੇ ਕੁ ਵਜੇ ਦਾ ਸਮਾਂ ਜੀ?
ਇਹ ਕੋਈ ਦੱਸਣ ਦੇ ਇੱਥੋਂ ਲਾਗੋਂ ਅਸੀਂ ਪੁੱਛਿਆ ਸੀ ਵੀ ਗਸ਼ਤ ਕਰਦੇ ਆਉਂਦੇ, ਪਹਿਲਾਂ ਆਪਾਂ ਲੰਘੇ ਹਾਂ ਇੱਥੋਂ ਤੇ ਉਦੋਂ ਤੇ ਕੋਈ ਗ- ਗੱਲਬਾਤ ਨਹੀਂ ਸੀ, ਤੇ ਆਪਾਂ ਬਾਅਦ ਵਿੱਚ ਮੁੜ ਕੇ ਇੱਧਰੋਂ ਆਪਾਂ ਆਉਣ ਡੇ ਗੋਲਡਨ ਗੇਟ ਵੱਲੋਂ ਗਸ਼ਤ ਕਰਦੇ ਤੇ ਹਾਂ ਇਹ ਵੀ ਰਾਹ 'ਚ ਹੀ ਵੇਖਿਆ, ਤੇ ਇੱਥੋਂ ਸਾਨੂੰ ਪਤਾ ਲੱਗਾ ਕੋਈ ਅੱਠ ਸਾਢੇ ਕੁ ਅੱਠ ਵਜੇ ਦਾ ਟਾਈਮ ਸੀ ਜਿਹੜਾ ਇਹ ਐਕਸੀਡੈਂਟ ਇੱਦਾਂ ਹੋਇਆ ਵਾ। ਟਾਇਰ ਪਾ ਟਾਇਰ ਪਾਟਾ ਵਾ ਤੇ ਟਾਇਰ ਪਾਟੇ ਕਰਕੇ ਬਾਅਦ ਮੁੜ ਕੇ ਉਹ ਗੱਡੀ ਪਲਟੀਆਂ ਖਾ ਗਈ।
ਤੇ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਫਿਲਹਾਲ ਤੇ ਹਜੇ ਕੋਈ ਨਹੀਂ ਹੋਈ। ਬਾਕੀ ਇਹ ਵੀ ਚਲੋ ਆਪਾਂ ਵੇਖਾਂਗੇ ਜਾ ਕੇ, ਹੁਣ ਕਰਾਂਗੇ ਕੋਈ ਗੱਲਬਾਤ।
Dead body?
ਉਹ ਹਜੇ ਫਿਲਹਾਲ ਕੋਈ ਪਤਾ ਨਹੀਂ, ਹਜੇ ਆਪਾਂ ਜਾਵਾਂਗੇ। ਉਹ ਥਾਣੇ ਵਾਲੇ ਆਏ ਸੀ ਉੱਦਾਂ ਮੁਲਾਜ਼ਮ, ਉਹ ਪਹਿਲਾਂ ਗਏ। ਸਾਡੇ ਐਸ ਐਸ ਐਫ ਦੀ ਟੀਮ ਹੈਗੀ ਆ, ਸੜਕ ਸੁਰੱਖਿਆ ਫੋਰਸ, ਅਸੀਂ ਉਹਨਾਂ ਵੱਲੋਂ।